ਬਟਾਲਾ ਦੇ ਐਮ ਐਲ ਏ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਇਹਨਾਂ ਦਿਨਾਂ 'ਚ ਪੂਰੇ ਐਕਸ਼ਨ ਮੋਡ ਤੇ ਖੁਦ ਆਪਣੀ ਗੱਡੀ ਚਲਾ ਕੇ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਦੀ ਟੀਮ ਨੂੰ ਲੈ ਕੇ ਬਟਾਲਾ 'ਚ ਹੋਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਦਾ ਜਾਇਜ਼ਾ ਲੈ ਰਹੇ ਹਨ। ਬੀਤੇ ਦੋ ਦਿਨ ਪਹਿਲਾਂ ਵੀ ਬਟਾਲਾ 'ਚ ਸਫਾਈ ਕਾਰਜਾਂ ਨੂੰ ਲੈ ਕੇ ਸਫਾਈ ਕਰਮਚਾਰੀਆਂ ਨੂੰ ਝਾੜ ਪਾਈ ਸੀ ਅਤੇ ਅੱਜ ਦੁਬਾਰਾ ਦੇਰ ਸ਼ਾਮ ਸੜਕਾਂ ਤੇ ਉਤਰੇ ਤਾਂ ਜਦ ਸੜਕ ਦੇ ਕੰਢੇ ਇੱਕ ਗੁਰਦੁਆਰਾ ਸਾਹਿਬ ਦੇ ਨੇੜੇ ਕੂੜੇ ਦੇ ਢੇਰ ਦੇਖੇ ਤਾਂ ਸ਼ੈਰੀ ਕਲਸੀ ਤੱਤੇ ਹੋ ਗਏ ਅਤੇ ਮੌਕੇ ਤੇ ਨਾਲ ਮੌਜੂਦ ਨਗਰ ਨਿਗਮ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨੂੰ ਇਸ ਬਾਰੇ ਪੁੱਛਗਿੱਛ ਕੀਤੀ। ਜਦ ਸਹੀ ਜਵਾਬ ਨਾ ਮਿਲਿਆ ਤੇ ਮੌਕੇ ਤੇ ਖੜੇ ਨਗਰ ਨਿਗਮ ਕਮਿਸ਼ਨਰ ਨੂੰ ਆਦੇਸ਼ ਦੇ ਦਿੱਤੇ ਕਿ ਉਕਤ ਸੈਨੇਟਰੀ ਇੰਸਪੈਕਟਰ ਵਿਕਾਸ ਨੂੰ ਮੁਅੱਤਲ ਕੀਤਾ ਜਾਵੇ, ਇਸ ਨੂੰ ਦੁਬਾਰਾ ਡਿਊਟੀ ਤੇ ਨਹੀਂ ਦੇਖਣਾ ਚਾਹੁੰਦੇ। ਇਸ ਬਾਰੇ ਸ਼ੈਰੀ ਕਲਸੀ ਦਾ ਕਹਿਣਾ ਸੀ ਕਿ ਸੰਗਤ ਦੇਸ਼ ਵਿਦੇਸ਼ ਤੋਂ ਆਉਂਦੀ ਹੈ ਅਤੇ ਜੋ ਪਿਛਲੇ ਸਾਲਾਂ 'ਚ ਹੁੰਦਾ ਉਹ ਹੋਣ ਨਹੀਂ ਦਿੱਤਾ ਜਾਵੇਗਾ ਅਤੇ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਮੈਂ ਵੀ ਛੋਟੇ ਹੁੰਦਿਆਂ ਅੱਜ ਤੱਕ ਬੜਾ ਬਾਬਾ ਜੀ ਦੇ ਜਿਸ ਤਰ੍ਹਾਂ ਅ, ਵਿਆਹ ਹਰ ਸਾਲ ਮਨਾਇਆ ਜਾਂਦਾ ਬੜੀ ਧੂਮਧਾਮ ਨਾਲ, ਪਰ ਇਸ ਵਾਰੀ ਜਿਹੜੀ ਕੁਦਰਤੀ ਇੱਕ ਗੱਲ ਕਹਿ ਸਕੀਏ ਵੀ ਬਰਸਾਤ ਜਿਹੜੀ ਆ ਲੋੜ ਤੋਂ ਵੱਧ ਹੋ ਰਹੀ ਸੀ ਔਰ ਉਹਦੇ ਕਰਕੇ ਸਾਡੇ ਜਿਹੜੇ ਇਹ ਜਿਹੜੇ ਪਿਛਲੇ ਦਸ ਬਾਰਾਂ ਦਿਨਾਂ ਤੋਂ ਜਿਹੜਾ ਲਗਾਤਾਰ ਇਹ ਕੰਮ ਚੱਲ ਰਿਹਾ ਸੀ, ਉਹਨੂੰ ਮੁੱਖ ਰੱਖਦਿਆਂ ਕਿਤੇ ਨਾ ਕਿਤੇ ਅ, ਸਾਡੇ ਕੰਮਾਂ ਦੇ ਵਿੱਚ ਵਿਘਨ ਪੈ ਰਿਹਾ ਸੀ। ਪਰ ਨਹੀਂ, ਹੁਣ ਜਦੋਂ ਆਏ ਆ, ਪਹੁੰਚੇ ਆ, ਫਿਰ ਤਗੜੇ ਹੋ ਕੇ ਲੱਗੇ ਰਹੇ ਆ ਔਰ ਪ੍ਰੋਪਰਲੀ ਤਿਆਰੀ ਹੈ, ਪੁਖਤਾ। ਮੈਂ ਦੱਸਣਾ ਚਾਹੁੰਦਾ, ਜਿੱਥੇ ਦੇਖੋ ਪ੍ਰਸ਼ਾਸਨ ਹੈ, ਸੌ ਸਾਡਾ ਅਫਸਰ ਹੈ ਕੰਮ ਕਰ ਰਿਹਾ। ਜਿੱਥੇ ਇੱਕੋ ਬੇਨਤੀ ਹੈ ਵੀ ਜਿੱਥੇ ਜਿਹੜਾ ਅਫਸਰ ਉਹਦੇ 'ਚ ਕਮੀ ਨਜ਼ਰ ਆਉਂਦੀ ਹੈ, ਕਿਉਂਕਿ ਮੈਂ ਦਫ਼ਤਰਾਂ ਵਾਲਾ ਲੀਡਰ ਨਹੀਂ ਹੈਗਾ, ਬਹਿ ਕੇ ਦਫ਼ਤਰਾਂ 'ਚੋਂ ਸੁਣਨਾ ਸੁਣ ਕੇ, ਮੈਂ ਗਰਾਊਂਡ 'ਚ ਤੁਰਨ ਵਾਲਾ ਲੀਡਰ ਹਾਂ। ਮੈਂ ਜਾ ਕੇ ਆ ਕੇ ਵੇਖਿਆ ਜਿਹੜੇ ਅਫਸਰ ਦੀ ਕਮੀ ਹੈ, ਆ ਹੁਣੇ ਬੜੀ ਵਾਰੀ ਸਮਝਾਇਆ ਸੀ ਪਰ ਨਹੀਂ ਸਮਝੇ, ਹੁਣ ਸਸਪੈਂਡ ਕਰ ਦਿੱਤਾ। ਆਪਾਂ ਇੱਕ ਟੋਲ ਫ੍ਰੀ ਨੰਬਰ ਦਿੱਤਾ ਸੰਗਤ ਨੂੰ। ਆਪਾਂ ਇਹ ਕਹਿੰਦੇ ਪ੍ਰਸ਼ਾਸਨ ਆਪਣੇ ਹਿਸਾਬ ਨਾਲ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ, ਮੈਂ ਇੱਕ ਸਰਕਾਰ ਪੱਖੋਂ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ, ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹਾਂ ਵੀ ਜੇ ਤੁਹਾਨੂੰ ਕਿਤੇ ਕੋਈ ਦਿੱਕਤ ਪਰੇਸ਼ਾਨੀ ਨਜ਼ਰ ਆਉਂਦੀ ਹੈ, ਉਹ ਟੋਲ ਫ੍ਰੀ ਜਿਹੜਾ ਨੰਬਰ ਦਿੱਤਾ, ਹੈਲਪਲਾਈਨ ਨੰਬਰ ਦਿੱਤਾ, ਉਸ ਨੰਬਰ ਤੇ ਸਾਨੂੰ ਕਾਲ ਕਰੋ।
ਜਿਹੜੀ ਸਾਡੇ ਬਹੁਤ ਹੀ ਐਨਰਜੈਟਿਕ ਔਰ ਊਰਜਾਵਾਨ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਬਾਬਾ ਜੀ ਦੇ ਵਿਆਹ ਦੇ ਉੱਤੇ ਜਿਸ ਤਰੀਕੇ ਨਾਲ ਅ, ਪ੍ਰਸ਼ਾਸਨ ਦੇ ਪ੍ਰਬੰਧ ਦੇਖ ਰਹੇ ਨੇ ਔਰ ਜਿੱਥੇ ਕਿਤੇ ਵੀ ਕਮੀ ਆਂਦੀ ਹੈ, ਉੱਥੇ ਸਖਤ ਐਕਸ਼ਨ ਲੈਂਦੇ ਹੋਏ ਅੱਜ ਇੱਕ ਮੁਲਾਜ਼ਮ ਨੂੰ ਸਸਪੈਂਡ ਵੀ ਕੀਤਾ ਹੈ ਔਰ ਇਹ ਇੱਕ ਇਹਨਾਂ ਦੀ ਇਮਾਨਦਾਰੀ ਦਾ ਸਬੂਤ ਹੈ। ਔਰ ਮੈਂ ਸਮਝਣਾ ਕਿ ਸਵੇਰੇ ਸੱਤ ਵਜੇ ਦੇ ਲੱਗੇ ਨੇ, ਹੁਣ ਦੇਖੋ ਕੀ ਟਾਈਮ ਹੋ ਗਿਆ। ਔਰ ਅੱਜ ਅਸੀਂ ਸਾਰੇ ਸ਼ਹਿਰ ਦਾ ਰਾਊਂਡ ਕੱਢ ਕੇ ਆਏ ਹਾਂ। ਤਕਰੀਬਨ ਸਾਰਾ ਸ਼ਹਿਰ ਜਿਹੜਾ ਸਾਫ਼ ਸੁਥਰਾ ਕਰਤਾ ਗਿਆ ਔਰ ਜਿੱਥੇ ਵੀ ਕਿਤੇ ਕਮੀ ਨਜ਼ਰ ਆਈ ਹੈ, ਉੱਥੇ ਸਖਤ ਐਕਸ਼ਨ ਲੈਂਦੇ ਹੋਏ ਉਸ ਕਰਮਚਾਰੀ ਦੇ ਉੱਤੇ ਐਕਸ਼ਨ ਵੀ ਲਿਆ ਗਿਆ।